ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਦੇਖਣ ਲੱਗੇ ਹੋ ਤਾਂ ਐਂਡ ਤੱਕ ਦੇਖਣਾ, ਫੇਰ ਹੀ ਸਮਝ ਆਵੇਗੀ ਵੀ ਗੱਲ ਕੀ ਹੈ। ਆ ਦੇਖੋ, ਆ ਔਰਤ ਤੇ ਇਹਦੀ ਕੁੜੀ ਖੇਤ ਦੇ ਵਿੱਚ ਆਪਣੇ ਖੜੀਆਂ ਹੋਈਆਂ ਨੇ ਤੇ ਮੁੰਡਾ ਇਹਨਾਂ ਦਾ ਜਿਹੜਾ ਉਹ ਵਿਚਾਰਾ ਪਾਣੀ ਪੂਣੀ ਲਾ ਰਿਹਾ ਸੀ। ਠੰਡ ਬਹੁਤ ਹੈ, ਪਰ ਦੇਖੋ, ਜਿਹਨੇ ਜੋ ਕੰਮ ਕਰਨਾ ਉਹਨੇ ਕਰ ਹੀ ਲੈਣਾ ਹੈ। ਵਾਹਿਗੁਰੂ ਕਿਰਪਾ ਕਰਦਾ ਹੈ। ਮਿਹਨਤ ਕਰਨੀ ਕਰਮ ਹੈ ਇਨਸਾਨ ਦਾ, ਅੱਗੇ ਉਹ ਅਕਾਲ ਪੁਰਖ ਮਿਹਨਤ ਦਾ ਫਲ ਦਿੰਦਾ ਹੈ। ਤੇ ਆਹ ਦੇਖੋ, ਜਦੋਂ ਮੁੰਡਾ ਇਹ ਵਿਚਾਰਾ ਹੁਣ ਠੰਡ ਦੇ ਵਿੱਚ ਜਦੋਂ ਘਰੇ ਆਇਆ, ਤੇ ਆਹ ਦੇਖੋ, ਹੁਣ ਇਸ ਵੀਡੀਓ ਦੇ ਵਿੱਚ ਬੜਾ ਪਿਆਰਾ ਜਿਹਾ ਸੰਦੇਸ਼ ਹੈ, ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਆਹ ਦੇਖੋ, ਜਦੋਂ ਇਹਦਾ ਪਤੀ ਆਇਆ ਘਰੇ ਤੇ ਔਰਤ ਹੁਣ ਉਹਦੇ ਨਾਲ ਗੁੱਸੇ ਵਿੱਚ, ਗੁੱਸੇ ਵਿੱਚ ਇਸ ਤਰ੍ਹਾਂ ਵੀ ਤੁਸੀਂ ਟਾਈਮ ਨਾਲ ਆਉਣਾ ਸੀ, ਤੁਸੀਂ ਐਂ ਕਰਤਾ, ਤੁਸੀਂ ਜਿਉਂ ਕਰਤਾ, ਤੁਸੀਂ ਕਿੱਥੇ ਗਏ, ਤੁਸੀਂ ਕੀ ਕੀਤਾ, ਜਿਵੇਂ ਸ਼ੱਕ ਜਿਹਾ ਹੁੰਦਾ ਹੈ। ਇਹ ਗੁਆਂਢ ਵਾਲੇ ਵੀ ਵੇਖਦੇ ਪਏ ਸੀ। ਤੇ ਆਹ ਦੇਖੋ, ਇਹ ਬੰਦੇ ਨੇ ਹੁਣ ਜਦੋਂ ਗੱਲਾਂ ਬਾਤਾਂ ਸੁਣੀਆਂ, ਇਹ ਕਹਿੰਦਾ, "ਚੱਲ ਕੋਈ ਗੱਲ ਨਹੀਂ, ਵੇਖੀ ਜਾਵੇਗੀ।" ਅਸਲ ਵਿੱਚ ਬੰਦਾ ਕਹਿੰਦਾ ਵੀ ਹੁਣ ਔਰਤ ਨੂੰ ਲੱਗਦਾ ਵੀ ਮੈਂ ਇਹਦੇ ਨਾਲ ਮਸਾਂ ਕੱਟੀ, ਕਹਿੰਦਾ ਇਹਨੂੰ ਕੀ ਪਤਾ ਵੀ ਇਹਦੇ ਨਾਲ ਮੈਂ ਮਸਾਂ ਕੱਟੀ, ਤੇ ਵੇਖਣ ਨੂੰ ਲੱਗਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਹੋਰ ਹੈ। ਤੇ ਆਹ ਦੇਖੋ, ਹੋਇਆ ਕਿ ਘਰੇ ਵੀ ਜਦੋਂ ਆਇਆ ਤੇ ਹੁਣ ਔਰਤ ਕਿਵੇਂ ਬੋਲ ਰਹੀ ਹੈ। ਬੰਦਾ ਕਰੋੜ ਰੁਪਈਆ ਵੀ ਕਮਾ ਲਿਆਵੇ ਤੇ ਘਰ ਦੇ ਖੁਸ਼ ਨਹੀਂ ਤੇ ਉਹ ਵੀ ਮਿੱਟੀ ਹੁੰਦਾ ਹੈ। ਬੰਦਾ ਥੋੜ੍ਹਾ ਵੀ ਕਮਾ ਲਿਆਵੇ, ਘਰੇ ਖੁਸ਼ੀ ਹੈ ਨਾ, ਤੇ ਉਹਦੇ ਵਿੱਚ ਇੱਕ ਆਨੰਦ ਅਲੱਗ ਹੀ ਹੁੰਦਾ ਹੈ। ਤੇ ਯਾਦ ਰੱਖਿਓ, ਇਸ ਰਿਸ਼ਤੇ ਤੋਂ ਵੱਡਾ ਇਸ ਦੁਨੀਆ ਦੇ ਵਿੱਚ ਰਿਸ਼ਤਾ ਹੀ ਕੋਈ ਨਹੀਂ ਪਤੀ ਪਤਨੀ ਦੇ ਤੋਂ। ਤੇ ਦੇਖੋ, ਜੇ ਬੁਰਾ ਬਣ ਜਾਵੇ ਤੇ ਇਸ ਤੋਂ ਬੁਰਾ ਰਿਸ਼ਤਾ ਵੀ ਕੋਈ ਨਹੀਂ। ਤੇ ਜਦੋਂ ਹੁਣ ਵਾਹਿਗੁਰੂ ਕਿਰਪਾ ਕਰਦਾ ਹੈ, ਦਿਨ ਲੰਘਦੇ ਨੇ, ਰੋਟੀ ਪਾਣੀ ਖਾਈ ਜਾਂਦੇ ਹੋ, ਤੇ ਪਤੀ ਪਤਨੀ ਇੱਕ ਦੂਜੇ ਦਾ ਸਤਿਕਾਰ ਕਰਿਆ ਕਰੋ, ਕਿਉਂਕਿ ਇਦੂੰ ਵੱਧ ਕੇ ਪਿਆਰ ਨਾ ਕਿਤੇ ਹੈ ਤੇ ਨਾ ਹੀ ਕਿਤੇ ਹੋਣਾ ਹੈ। ਤੇ ਆਹ ਦੇਖੋ, ਹੁਣ ਇਹ ਮੁੰਡਾ ਇਹਦਾ ਜਦੋਂ ਘਰੇ ਆਇਆ ਤੇ ਇਹ ਵਿਚਾਰਾ ਮੋਬਾਈਲ ਨਾਲ ਲੱਗਾ ਹੋਇਆ ਸੀ, ਕਿਸੇ ਨਾਲ ਗੱਲ ਕਰਦਾ ਪਿਆ ਸੀ। ਹੁਣ ਦੇਖੋ, ਕਈ ਔਰਤਾਂ ਦਾ ਸੁਭਾਅ ਇਹੋ ਜਿਹਾ ਹੁੰਦਾ ਹੈ। ਇਹਦੀ ਮੰਮੀ ਨੇ ਵੇਖੋ ਕੁਝ ਨਹੀਂ ਸੋਚਿਆ, ਉਹ ਮੋਬਾਈਲ ਤੇ ਲੱਗਾ ਹੋਇਆ ਸੀ, ਕਿਵੇਂ ਉਹਨੂੰ ਗੁੱਸੇ ਦੇ ਨਾਲ ਕੁੱਦ ਕੇ ਪੈ ਗਈ ਵੀ ਕੁਝ ਕਰ ਲੈ, ਬੈਠਾ ਹੋਇਆ, ਫਲਾਨਾ ਢਿਮਕਾ। ਤੇ ਜਦੋਂ ਪਰਮਾਤਮਾ ਨੇ ਮੱਤ ਦੇਣੀ ਹੁੰਦੀ ਹੈ ਤੇ ਫਿਰ ਉਹ ਕੀ ਕਰਦਾ ਹੈ? ਉਹ ਕੋਈ ਨਾ ਕੋਈ ਹੀਲਾ ਵਸੀਲਾ ਕਰਦਾ ਹੈ। ਜਿਵੇਂ ਹੁਣ ਕਹਿ ਲਓ ਵੀ ਜਿਹੜੀ ਮੈਡੀਸਿਨ ਕੌੜੀ ਹੁੰਦੀ ਹੈ, ਉਹ ਅਸਰ ਕਰਦੀ ਹੈ। ਆਹ ਦੇਖੋ, ਇਹ ਢਿੱਲੀ ਮਿੱਸੀ ਹੋ ਗਈ, ਹੁਣ ਬੁਖਾਰ ਚੜ੍ਹਿਆ, ਸਿਰ ਪੀੜ ਹੁੰਦਾ ਹੈ, ਤੇ ਮੁੰਡੇ ਨੂੰ ਇਹਨੇ ਕਿਹਾ। ਤੇ ਹੁਣ ਜੋ ਅਸੀਂ ਬੀਜਾਂਗੇ, ਜੋ ਅਸੀਂ ਦਿਆਂਗੇ, ਉਹੀ ਅਸੀਂ ਵੱਢਾਂਗੇ, ਉਹੀ ਸਾਨੂੰ ਮਿਲਣਾ ਹੈ। ਜਿਵੇਂ ਕਹਿੰਦੇ, ਜੀ ਕਹੋ ਤੇ ਜੀ ਕਹਾਓ। ਤੇ ਹੁਣ ਕੋਈ ਵੀ ਨਹੀਂ ਲੈ ਕੇ ਜਾ ਰਿਹਾ ਇਹਨੂੰ। ਤੇ ਆਹ ਕੁੜੀ ਨੂੰ ਵੀ ਕਿਹਾ, ਤੇ ਕੁੜੀ ਨੇ ਵੀ ਹੁਣ ਇਹ ਦੇਖਦੀਆਂ ਸੀ ਵੀ ਇਹਦਾ ਸੁਭਾਅ ਕਿਹੋ ਜਿਹਾ, ਵੀ ਪਾਪੇ ਨਾਲ ਨਹੀਂ ਇਦਾਂ ਕਰਨਾ। ਤੇ ਇਹਨੇ ਵੀ ਕਿਹਾ ਵੀ ਭਾਈ ਨਹੀਂ, ਤੂੰ ਛੱਡ ਖਹਿੜਾ। ਤੇ ਹੁਣ ਦੇਖੋ, ਅਸਲੀ ਰਿਸ਼ਤਾ ਹੀ ਕੰਮ ਆਇਆ ਇਹਦਾ। ਜਦੋਂ ਪਤੀ ਆਇਆ, ਉਹਨੇ ਜਦੋਂ ਵੇਖਿਆ, ਉਹਨੇ ਕਿਹਾ ਵੀ ਗੱਲ ਕੋਈ ਨਹੀਂ, ਵੀ ਆਪਣਾ ਤੇ ਚੱਲਦਾ ਹੀ ਰਹਿੰਦਾ, ਤੇ ਤੂੰ ਉੱਠ ਵੀ ਮੈਂ ਤੈਨੂੰ ਦਵਾਈ ਦਵਾ ਕੇ ਲਿਆਉਣੀ। ਇਹਨੇ ਬੜਾ ਕਿਹਾ, ਮੁੰਡੇ ਨੇ ਨਹੀਂ ਨਾਲ ਗਿਆ, ਗੋਲੀ ਵੀ ਨਹੀਂ ਦਿੱਤੀ। ਤੇ ਆਹ ਦੇਖੋ, ਇਹਨੇ ਕਿਹਾ, ਚੱਲ ਕੋਈ ਗੱਲ ਨਹੀਂ, ਬੱਚੇ ਤੇ ਸਾਥ ਛੱਡ ਜਾਂਦੇ ਨੇ, ਪਰ ਇਹ ਰਿਸ਼ਤਾ ਹੀ ਕੰਮ ਆਉਂਦਾ ਹੈ। ਤੇ ਆਹ ਦੇਖੋ, ਫਿਰ ਇਹ ਇਹਨੂੰ ਜਦੋਂ ਲੈ ਕੇ ਗਿਆ ਤੇ ਜਦੋਂ ਹੁਣ ਠੀਕ ਹੋ ਗਈ ਤੇ ਫਿਰ ਕਿਵੇਂ ਮਾਫੀ ਮੰਗੀ ਵੀ ਅੱਜ ਤੋਂ ਬਾਅਦ ਚ ਮੈਂ ਤੇਰਾ ਸਤਿਕਾਰ ਕਰਾਂਗੀ, ਤੁਹਾਡੇ ਵਰਗਾ ਰਿਸ਼ਤਾ ਮੈਨੂੰ ਇਸ ਦੁਨੀਆ ਤੇ ਮਿਲ ਨਹੀਂ ਸਕਦਾ। ਦੇਖੋ, ਧੰਨਵਾਦ ਕੀਤਾ। ਇਹ ਹੁੰਦਾ ਪਿਆਰ, ਇਸ ਕਰਕੇ ਇੱਕ ਦੂਜੇ ਦਾ ਸਤਿਕਾਰ ਕਰਿਆ ਕਰੋ। ਵੀਡੀਓ ਨੂੰ ਲਾਈਕ ਕਰਕੇ ਚੈਨਲ